ਸਤਿ ਸ਼੍ਰੀ ਅਕਾਲ। ਚਿੱਟਾ ਕਿਉਂ ਵੇਚਦੇ ਹੋ, ਕਿਹਨੇ ਲਾਇਆ ਔਰ ਕੀ ਖੱਟਿਆ ਇਹਦੇ ਚੋਂ?
ਸਭ ਤੋਂ ਪਹਿਲੀ ਵੱਡੀ ਤੇ ਝੂਠੀ ਗੱਲ ਇਹ ਮੇਰੇ ਤੇ ਜੋ ਇਲਜ਼ਾਮ ਲਾਇਆ ਗਿਆ, ਮੈਂ ਚਿੱਟਾ ਪੀਂਦੀ ਹਾਂ ਜਾਂ ਮੈਂ ਵੇਚਦੀ ਹਾਂ। ਮੇਰੀ 14 ਸਾਲ ਦੀ ਸਰਵਿਸ ਹੋ ਗਈ ਆ। ਉਹਦੇ ਵਿੱਚ ਹਰ ਸਾਲ ਪੁਲਿਸ ਮੁਲਾਜ਼ਮਾਂ ਦਾ ਸਾਲਾਨਾ ਮੈਡੀਕਲ ਹੁੰਦਾ, ਜੋ ਅੱਜ ਤੱਕ ਕਦੇ ਵੀ ਮੇਰਾ ਪੋਜ਼ੀਟਿਵ ਨਹੀਂ ਆਇਆ। ਡੋਪ ਟੈਸਟ ਆ ਜਿਹੜਾ ਮੇਰਾ ਲਗਾਤਾਰ 3-4 ਸਾਲਾਂ ਤੋਂ ਮੇਰੇ ਅਫਸਰਾਂ ਦੇ ਮੈਂ ਖੁਦ ਪੇਸ਼ ਕਰਦੀ ਹਾਂ, ਜੋ ਕਿ ਹਮੇਸ਼ਾ ਹੀ ਮੇਰੀ ਜਿਹੜੀ ਡੋਪ ਟੈਸਟ ਦੀ ਰਿਪੋਰਟ ਆ ਉਹ ਨੈਗੇਟਿਵ ਆਉਂਦੀ ਆ।
ਜਿਸ ਦਿਨ ਤੁਹਾਨੂੰ ਫੜਿਆ ਗਿਆ ਪੁਲਿਸ ਦਾ FIR ਦੇ ਮੁਤਾਬਕ ਕਿ ਤੁਸੀਂ ਥਾਰ 'ਚ ਜਾ ਰਹੇ ਸੀ, ਪੁਲਿਸ ਨੇ ਨਾਕਾ ਲਾਇਆ, ਤੁਹਾਨੂੰ ਰੋਕਿਆ ਗਿਆ, 17 ਗ੍ਰਾਮ ਚਿੱਟਾ ਤੁਹਾਡੀ ਗੱਡੀ 'ਚੋਂ ਮਿਲਿਆ, ਉਹ ਵੇਚਣ ਚੱਲੇ ਸੀ ਤੁਸੀਂ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਸਹੀ 3 ਵਜੇ ਆਪਣੇ ਪੁਲਿਸ ਲਾਈਨ ਦੇ ਵਿੱਚੋਂ, 2 ਅਪ੍ਰੈਲ ਦੀ ਗੱਲ ਹੈ ਇਹ, ਸਹੀ 3 ਵਜੇ ਆਪਣੀ ਡਿਊਟੀ ਦੇ ਉੱਤੋਂ ਪੁਲਿਸ ਲਾਈਨ ਦੇ ਵਿੱਚੋਂ ਮੈਂ ਨਿਕਲੀ ਹਾਂ। 10 ਮਿੰਟਾਂ ਦੇ ਵਿੱਚ ਦੀ ਮੈਂ ਨੰਨੀ ਸ਼ਾਹ ਚੌਂਕ ਦੇ ਉੱਤੇ ਪਹੁੰਚ ਜਾਂਦੀ ਹਾਂ। 20-30 ਦੀ ਸਪੀਡ ਆ ਮੇਰੀ, ਨਾਰਮਲ ਆ ਰਹੀ ਹਾਂ ਮੈਂ। ਉਸ ਤੋਂ ਬਾਅਦ ਕੀ ਮੈਨੂੰ ਅਚਾਨਕ ਉੱਥੇ ਰੋਕਿਆ ਜਾਂਦਾ, ਮੇਰੀ ਚੈਕਿੰਗ ਕੀਤੀ ਜਾਂਦੀ ਆ, ਜਦ ਕਿ ਮੈਨੂੰ ਅਗਰ ਮੇਰੇ ਦਿਲ ਵਿੱਚ ਕੁਛ ਹੁੰਦਾ, ਮੈਂ ਗੱਡੀ ਲੌਕ ਕਰਕੇ ਇਹ ਵੀ ਕਹਿ ਸਕਦੀ ਹਾਂ ਵੀ ਮੇਰੇ ਕੋਲੇ ਵੀ ਕੁਛ ਮੈਨੂੰ ਡਰ ਹੁੰਦਾ ਜੇ, ਠੀਕ ਹੈ। ਮੈਂ ਕਿਸੇ ਵੀ ਅਫਸਰ ਨੂੰ ਮੈਂ ਫੋਨ ਪਹਿਲਾਂ ਹੀ ਲਾ ਸਕਦੀ ਸੀ। ਮੇਰੇ ਤੇ ਇਹ ਵੀ ਇਲਜ਼ਾਮ ਲੱਗੇ ਆ ਵੀ ਕਿਸੇ ਅਫਸਰ ਦੇ ਨਾਲ ਮੈਂ
ਨਹੀਂ ਨਹੀਂ, ਤੁਸੀਂ ਕਿਹਾ ਕਿ ਮੈਂ ਖੜ੍ਹ ਜਾਓ, ਮੈਂ ਅਫਸਰ ਨਾਲ ਗੱਲ ਕਰਾਉਣੀ ਹੈ।
ਹਾਂਜੀ ਹਾਂ, ਨਹੀਂ ਮੈਂ ਬਿਲਕੁਲ ਨਹੀਂ ਕਿਹਾ। ਜੇ ਮੈਂ ਇਹ ਚੀਜ਼ ਕਹਿਣੀ ਹੁੰਦੀ, ਮੈਂ ਪਹਿਲਾਂ ਲੌਕ ਲਾਉਂਦੀ ਗੱਡੀ ਨੂੰ, ਫਿਰ ਮੈਂ ਅਫਸਰ ਨਾਲ ਗੱਲ ਕਰਦੀ ਤੇ ਇਹਨਾਂ ਦੀ ਗੱਲ ਕਰਵਾਉਂਦੀ, ਮੇਰੇ ਤੇ ਕਾਰਵਾਈ ਪੈਂਦੀ ਨਾ।
ਤੁਸੀਂ ਵਰਦੀ 'ਚ ਸੀਗੇ ਕਿ ਸਿਵਲ ਸੀ?
ਨਹੀਂ ਜੀ, ਮੈਂ ਸਿਵਲ ਦੇ ਵਿੱਚ ਸੀਗੀ।
ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਡਿਊਟੀ ਤੋਂ ਨਿਕਲੇ, ਡਿਊਟੀ ਤੇ ਤਾਂ ਵਰਦੀ 'ਚ ਹੁੰਦਾ ਬੰਦਾ।
ਨਹੀਂ ਜੀ, ਉੱਥੇ ਸਿਵਲ ਡਰੈਸ ਦੇ ਵਿੱਚ ਡਿਊਟੀ ਹੁੰਦੀ ਆ, ਜਿਵੇਂ ਨਹੀਂ ਜੀ, ਜਿਵੇਂ ਪੁਲਿਸ ਲਾਈਨ ਦੇ ਵਿੱਚ ਇੱਕ ਹਸਪੀਟਲ ਆ, ਜਿੱਥੇ ਕਿ ਉੱਥੇ ਮੁਲਾਜ਼ਮਾਂ ਦੀ ਪਹਿਲਾਂ ਹੀ ਕਮੀ ਆ, ਜਿਹੜੇ ਦੋ ਤਿੰਨ ਮੁਲਾਜ਼ਮ ਉੱਥੋਂ ਪਹਿਲਾਂ ਰਿਟਾਇਰ ਹੋ ਚੁੱਕੇ ਆ, ਜਿਹਦੇ ਕਮੀ ਹੋਣ ਕਰਕੇ ਉੱਥੇ ਦੋ ਤਿੰਨ ਜਿਹੜੇ ਪੁਲਿਸ ਦੇ ਮੁਲਾਜ਼ਮ ਆ ਉੱਥੇ ਲਾਏ ਜਾ ਸਕਦੇ ਔਰ ਲੱਗ ਸਕਦੇ ਨੇ।
ਵਰਦੀ ਨਹੀਂ ਪਾਈ ਹੁੰਦੀ। ਇਹ ਲਵਾਈ ਤੁਸੀਂ ਸਿਫਾਰਿਸ਼ ਕਰਕੇ, ਤੁਹਾਡੀ ਅਪਰੋਚ ਹੈ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ। ਮੈਂ ਜੋ ਵੀ ਹੈਗੀ, ਪਹਿਲਾਂ ਵੀ ਮੈਂ ਕਾਫੀ ਟਾਈਮ ਪਹਿਲਾਂ ਵੀ ਡਿਊਟੀ ਕੀਤੀ ਆ, ਮੈਂ ਇਸ ਚੀਜ਼ ਦਾ ਮੈਡੀਕਲੀ ਜੋ ਵੀ ਹੁੰਦਾ ਇਹਦੇ ਬਾਰੇ ਨੌਲੇਜ ਰੱਖਦੀ ਆ, ਤਾਂ ਕਰਕੇ ਮੇਰੀ ਉੱਥੇ ਡਿਊਟੀ ਰਹੀ ਆ। ਇੱਥੇ ਮੈਂ ਅਫਸਰਾਂ ਦੇ ਮੈਂ ਪੇਸ਼ ਹੋ ਕੇ ਜੋ ਵੀ ਆ ਆਪਣਾ ਪੱਖ ਰੱਖਿਆ ਵੀ ਮੈਂ ਐਵੇਂ ਕਰਕੇ ਮੈਂ ਠੀਕ ਨਹੀਂ ਸੀਗੀ। ਮੈਨੂੰ ਉਸ ਟਾਈਮ ਬੈਕ ਦੀ ਪ੍ਰੋਬਲਮ ਵੀ ਸੀਗੀ। ਮੇਰੀ ਮਾਨਸਾ ਡਿਊਟੀ ਸੀਗੀ, ਮਾਨਸਾ ਤੋਂ ਮੈਂ ਅਫਸਰ ਦੇ ਸੀਨੀਅਰ ਦੇ ਮੈਂ ਆਪਦੀ ਕੋਈ ਵੀ ਬੰਦਾ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਸੀਨੀਅਰ ਅਫਸਰ ਦੇ ਪੇਸ਼ ਹੁੰਦੇ ਆ ਐਪਲੀਕੇਸ਼ਨ ਲੈ ਕੇ। ਮੈਂ ਪੇਸ਼ ਹੋਈ ਵੀ ਸਰ ਮੈਨੂੰ ਦੂਰ ਆਉਣਾ ਜਾਣ ਤੋਂ ਮੈਨੂੰ ਪ੍ਰੋਬਲਮ ਆ, ਮੇਰੇ ਤਾਂ ਇਸ ਤਰ੍ਹਾਂ ਹੀ ਕਰਕੇ ਵੀ ਮੇਰੀ ਜਿਹੜੀ ਬਦਲੀ ਇੱਥੋਂ ਦੀ ਹੋਈ ਵੀ ਆ, ਮੈਨੂੰ ਇੱਥੇ ਨੇੜੇ ਜਿਹੜਾ ਮੇਰਾ ਘਰ ਆ, ਮੈਂ 50 ਲੱਖ ਲੋਨ ਲੈ ਕੇ ਮੈਂ ਘਰ ਬਣਾਇਆ ਹੋਇਆ, ਮੈਂ ਉੱਥੇ ਕਿਰਾਏ ਤੇ ਰਹਿਣ ਨਾਲੋਂ ਮੈਂ ਆਪਦੇ ਘਰ ਦੇ ਵਿੱਚ ਵੀ ਰਵਾਂ।
ਪਰ ਤੁਹਾਡੇ ਤੇ ਦੋਸ਼ ਹੈ ਨਾ ਕਿ ਤੁਹਾਡੀ ਡਿਪਾਰਟਮੈਂਟ ਦੇ ਸੀਨੀਅਰ ਅਫਸਰਾਂ ਨਾਲ ਪਿਓਰ ਸੈਟਿੰਗ ਹੈ, ਕਈਆਂ ਨਾਲ ਤੁਹਾਡੇ ਸਬੰਧ ਹੈ, ਇਹ ਤੁਹਾਡੇ ਬਾਰੇ ਕਿਹਾ ਗਿਆ। ਔਰ ਇਹ ਕਿਹਾ ਗਿਆ ਕਿ ਮਾਨਸਾ ਡਿਊਟੀ ਹੋਣ ਦੇ ਨਾਤੇ ਬਠਿੰਡਾ ਤੁਸੀਂ ਬੈਠੇ ਹੋ, ਇਦੂੰ ਵੱਡੀ ਪ੍ਰਿਵਿਲੇਜ ਤੁਹਾਨੂੰ ਕੀ ਦੇਊਗੀ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਆਪਦੇ ਸੀਨੀਅਰ ਅਫਸਰਾਂ ਨੂੰ, ਕੋਈ ਵੀ ਆ ਕਿਤੇ ਵੀ ਕਿਸੇ ਵੀ ਜ਼ਿਲ੍ਹੇ ਦਾ ਕੋਈ ਵੀ ਸੀਨੀਅਰ ਅਫਸਰ ਆ, ਉਹ ਆਪਣੇ ਜਿਹੜੇ ਨੀਚੇ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਉਹਨਾਂ ਦੀ ਪ੍ਰੋਬਲਮ ਸੁਣਨ ਵਾਸਤੇ ਹੀ ਬੈਠੇ ਹੁੰਦੇ ਜਿਹੜੇ ਸੀਨੀਅਰ ਅਫਸਰ ਨੇ। ਮੈਨੂੰ ਜੇ ਕੋਈ ਪ੍ਰੋਬਲਮ ਸੀ, ਮੈਂ ਆਪਦੀ ਰਿਟਨ ਦੇ ਵਿੱਚ ਮੈਂ ਐਪਲੀਕੇਸ਼ਨ ਦਿੱਤੀ ਹੋਈ ਆ ਵੀ ਮੈਂ ਐਵੇਂ ਕਰਕੇ ਮੈਨੂੰ ਬੈਕ ਪੇਨ ਦੀ ਪ੍ਰੋਬਲਮ ਆ, ਮੈਂ ਦੂਰ ਅਪ ਡਾਊਨ ਮੈਂ ਨਹੀਂ ਕਰ ਸਕਦੀ, ਤਾਂ ਜੋ ਮੈਂ ਆਪਦਾ ਟਰੀਟਮੈਂਟ ਵੀ ਕਰ ਸਕਾਂ, ਮੈਂ ਆਪਣਾ ਡਿਊਟੀ ਵੀ ਕਰ ਸਕਾਂ। ਮੈਂ ਦੋਨੇ ਚੀਜ਼ਾਂ ਨੂੰ ਨਿਭਾ ਰਹੀ ਸੀ ਬਿਮਾਰ ਹੁੰਦੇ ਹੋਏ ਵੀ ਉਸ ਟਾਈਮ।
ਜਿਹੜੇ ਕਿ ਮੈਂ ਆਪਦੇ ਲੋਕਲ ਇੱਥੇ ਪੁਲਿਸ ਲਾਈਨ ਦੇ ਵਿੱਚ ਹਸਪੀਟਲ 'ਚ ਡਿਊਟੀ ਕਰ ਰਹੀ ਸੀ ਜਿਹੜੀ।
ਉਸ ਦਿਨ ਫਿਰ ਕੀ ਹੋਇਆ? ਤੁਸੀਂ ਕਹਿੰਦੇ ਹੋ, ਤੁਹਾਡਾ ਵਰਜਨ ਕੀ ਹੈ? ਤੁਸੀਂ ਕਹਿੰਦੇ ਹੋ ਤੁਸੀਂ ਕਿਸੇ ਨਾਲ ਨਹੀਂ ਗੱਲ ਕਰਾਈ, ਕਿਸੇ ਅਫਸਰ ਨਾਲ ਨਹੀਂ ਗੱਲ ਕਰਾਈ ਤੁਸੀਂ।
ਨਹੀਂ ਜੀ, ਮੈਂ ਕਿਸੇ ਨਾਲ ਕੋਈ ਗੱਲ ਵੀ ਨਹੀਂ ਕਰਵਾਈ ਔਰ ਮੈਂ ਇਹ ਚੀਜ਼ ਕਹੀ ਵੀ ਨਹੀਂ ਆ। ਔਰ ਪਹਿਲੀ ਗੱਲ ਇਹ, ਮੇਰੇ ਕੋਲੇ ਇੱਕ ਫੋਨ ਸੀ ਮੇਰਾ ਆਈਫੋਨ, ਇੱਕ ਫੋਨ ਸੀਗਾ ਮੇਰੇ ਕੋਲੇ। ਦੂਸਰਾ ਫੋਨ ਮੇਰੇ ਪਾਪਾ ਦਾ ਸੀਗਾ ਮੇਰੇ ਕੋਲੇ, ਜੋ ਕਿ ਬਿਲਕੁਲ ਟੁੱਟਿਆ ਹੋਇਆ ਸੀ। ਵੀਵੋ ਦਾ ਫੋਨ ਹੈ, 2-3 ਹਜ਼ਾਰ ਦੀ ਕੀਮਤ ਹੋਣੀ ਆ ਉਹਦੀ। ਟੁੱਟਿਆ ਹੋਇਆ ਫੋਨ ਸੀ, ਉਹਦੀ ਸਕਰੀਨ ਪਵਾਉਣੀ ਸੀ, ਜਿਹੜਾ ਕਿ ਮੇਰੀ ਗੱਡੀ ਦੇ ਵਿੱਚ ਹੀ ਪਿਆ ਹੋਇਆ ਸੀ, ਜਿਹਨੂੰ ਕਿ ਇਹ ਵੀ ਬਣਾਇਆ ਗਿਆ ਵੀ ਇਹਦੇ ਕੋਲ 1.5-1.5 ਲੱਖ ਦੇ ਉਸ ਟਾਈਮ ਦੋ ਫੋਨ ਸੀਗੇ। ਇਹ ਗੱਲ ਬਿਲਕੁਲ ਝੂਠ ਹੈ।
ਆਈਫੋਨ ਤਾਂ ਸੀਗਾ ਨਾ, ਤੁਸੀਂ ਮੰਨ ਰਹੇ ਹੋ?
ਇੱਕ ਫੋਨ ਸੀ।